ਆ ਅੱਜ ਚੱਕ ਮੀਰਪੁਰ ਸਾਰੇ ਸਾਡੇ ਸਾਥੀ ਚੰਗੜਮਾ ਚੱਕ ਮੀਰਪੁਰ ਸਾਰੇ ਜਿੰਨਾ ਵੀ ਏਰੀਆ ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਸਾਡੇ ਸਰਪੰਚ ਸਾਹਿਬ ਹੈ ਪੰਚਾਇਤ ਮੈਂਬਰ ਹੈ ਔਰ ਸਾਡੇ ਜਿੰਨੀਆਂ ਵੀ ਐਨ ਜੀਓਜ਼ ਇੱਥੇ ਪਹੁੰਚੀਆਂ ਕਿਸਾਨ ਜਥੇਬੰਦੀਆਂ ਪਹੁੰਚੀਆਂ ਔਰ ਸਾਡੇ ਹਰੀ ਸਿੰਘ ਨਲਵਾ ਗਰੁੱਪ ਦੇ ਸਾਰੇ ਸਾਥੀ ਜਿੰਨੀ ਵੀ ਸੰਸਥਾਵਾਂ ਉਹਨਾਂ ਦੀਆਂ ਜਿੰਨੇ ਵੀ ਉਹਨਾਂ ਦੇ ਸਾਥੀ ਉਹਨਾਂ ਨੇ ਇੱਕ ਤਾਂ ਬਹੁਤ ਹੀ ਵਧੀਆ ਕੰਮ ਕੀਤਾ ਔਰ ਮੈਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਇਸ ਹਲਕੇ ਦੇ ਇੰਚਾਰਜ ਸਰਦਾਰ ਗੁਰਤੇਹਾਨ ਸਿੰਘ ਮਲਤਾਨੀ ਜੀ ਐਸਟੀਐਮ ਸਾਹਿਬ ਮੇਰੇ ਨਾਲ ਨੇ ਡੀਐਸਪੀ ਸਾਹਿਬ ਮੇਰੇ ਨਾਲ ਨੇ ਸਾਡੀ ਸਮੁੱਚੀ ਟੀਮ ਜਿੰਨੀ ਵੀ ਇੱਥੇ ਮੌਜੂਦ ਆ ਇਹਨਾਂ ਦੀ ਰਹਿਨਮਾਈ ਕਾਫੀ ਵਧੀਆ ਕੰਮ ਜਿਹੜਾ ਕੀਤਾ ਗਿਆ ਜੇਕਰ ਮੈਂ ਸਮਝਦਾ ਕਿ ਤੁਸੀਂ ਸਮੇਂ ਸਿਰ ਇਹ ਜਿਹੜਾ ਸਟੈਪ ਨਾ ਲਿਆ ਹੁੰਦਾ ਤੇ 20-25 ਪਿੰਡਾਂ ਦਾ ਨੁਕਸਾਨ ਹੋਣਾ ਸੀ ਸੋ ਤੁਹਾਡਾ ਬਹੁਤ ਧੰਨਵਾਦ ਆ ਸਾਰਿਆਂ ਦਾ ਔਰ ਹੁਣ ਐਸਡੀਓ ਸਾਹਿਬ ਜਿਹੜੇ ਐਸਟੀਯੂ ਡਰੇਨੇਜ ਡਿਪਾਰਟਮੈਂਟ ਤੋਂ ਨੇ ਉਹਨਾਂ ਨਾਲ ਗੱਲਬਾਤ ਹੋਈ ਆ ਔਰ ਉਹਨਾਂ ਨੇ ਸਾਰਾ ਐਸਟੀਮੇਟ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ ਕਿ ਸਾਡੇ ਸੀਐਮ ਸਾਹਿਬ ਮਲਤਾਨੀ ਸਾਹਿਬ ਨੇ ਦੱਸਿਆ ਕਿ ਪਿਛਲੀ ਪਿੱਛੇ ਟਾਂਡੇ ਜਦੋਂ ਆਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਕੰਮਾਂ ਦਾ ਜਿੰਨੇ ਵੀ ਜਿੱਥੇ ਵੀ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਸਾਰਾ ਜਿੰਨਾ ਵੀ ਉਸ ਡਿਟੇਲ ਮੰਗ ਲਈ ਹੈ ਤੇ ਇਹਨਾਂ ਨੇ ਗੂਗਲ ਸ਼ੀਟ ਤੇ ਸਾਰੀਆਂ ਡਿਟੇਲ ਜਿਹੜੀਆਂ ਪਾਤੀਆਂ ਤੇ ਇੱਥੇ ਵੀ ਜਿਹੜੇ 3-4 ਜਗ੍ਹਾ ਜਿਹੜੀਆਂ ਸੈਂਸਿਟਿਵ ਨੇ ਜਿੱਥੇ ਸਾਨੂੰ ਲੱਗਦਾ ਪਈ ਪ੍ਰੋਬਲਮ ਆ ਸਕਦੀ ਹੈ ਤੇ ਉੱਥੇ ਇਹਨਾਂ ਨੇ ਪੱਕਾ ਉਹਨਾਂ ਨੂੰ ਬਣਾਉਣ ਦੇ ਲਈ ਸਾਰਾ ਸ਼ੋਰ ਕੀਤਾ ਤੇ ਬਾਕੀ ਜਿੰਨਾ ਵੀ ਪੈਸਾ ਆਂਦਾ ਠੀਕ ਹੈ ਜੇਕਰ ਘਾਟਾਂ ਦਾ ਤਾਂ ਵੀ ਮੈਂ ਦੇ ਦੂੰਗਾ ਜੇ ਨਹੀਂ ਆਦਾ ਤਾਂ ਵੀ ਮੈਂ ਦੇ ਦੂੰਗਾ ਕਿਉਂਕਿ ਐਮਪੀ ਲੈਡ ਜੋ ਦੇ ਦਾਂਗੇ ਤਾਂ ਕਿ ਇਹ ਜਿਹੜਾ ਪੱਕਾ ਇੱਥੇ ਅਰੇਂਜਮੈਂਟ ਜਿਹੜਾ ਉਹ ਕੀਤਾ ਜਾ ਸਕੇ ਕਿਉਂਕਿ ਬਾਰ-ਬਾਰ ਉਹੀ ਇੱਕ ਡਰ ਬਣਿਆ ਰਹਿੰਦਾ ਹਮੇਸ਼ਾ ਕਿ ਜਦੋਂ ਹੜ੍ਹ ਆ ਗਿਆ ਜਾਂ ਬਾਰਿਸ਼ਾਂ ਹੋ ਗਈਆਂ ਤਾਂ ਕੀ ਬਣੇਗਾ ਬਾਕੀ ਜਿਹੜੇ ਜਿੱਥੇ ਗੈਰ ਕਾਨੂੰਨੀ ਮਾਈਨਿੰਗ ਵੀ ਹੁੰਦੀ ਹੈ ਤੇ ਉਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਤੁਹਾਨੂੰ ਜਾਗਣ ਦੀ ਲੋੜ ਆ ਅਸੀਂ ਤੁਹਾਡੇ ਨਾਲ ਜਿੱਥੇ ਕੋਈ ਨਹੀਂ ਕਾਬੂ ਆਦਾ ਅਸੀਂ ਤੁਹਾਡੇ ਨਾਲ ਖੜਾਂਗੇ ਪ੍ਰਸ਼ਾਸਨ ਤਾਂ ਖੜੇਗਾ ਉਹ ਤਾਂ ਖੜੇਗਾ ਖੜੇਗਾ ਪਰ ਅਸੀਂ ਵੀ ਤੁਹਾਡੇ ਨਾਲ ਆ ਕਿਉਂਕਿ ਜਿੰਨੀ ਗੈਰ ਕਾਨੂੰਨੀ ਮਾਈਨਿੰਗ ਵੀ ਇੱਕ ਬਹੁਤ ਵੱਡਾ ਇਹ ਜਿਹੜਾ ਇਹਦਾ ਕਾਰਨ ਰਹਿੰਦਾ ਹੈ ਸਾਰਾ ਚੱਕਰ ਇਹ ਬਣਿਆ ਜੀ ਪੱਕਾ ਸਾਰੇ ਇੱਕ ਪੁਆਇੰਟ ਉੱਪਰ ਸਰ ਜਿਹੜੀ ਨਾ ਅਬਿਆਸ ਜਿਆਦਾ ਕੰਡਾ 5 700 ਮੀਟਰ ਜੋ ਵੀ ਆਪਣਾ ਬੰਨ ਬਣ ਜਾਣਗੀ ਪਰ ਜਿਹੜੇ ਕੰਡੇ ਆ ਨਾ ਸਾਡੀ ਕੰਢੀ ਇਹ ਭਾਵੇਂ ਕਿਸੇ ਦੀ ਮਾਲਕੀ ਵੀ ਹੋਵੇ ਉਹਨੂੰ ਪੱਟਣ ਦੀ ਪਰਮਿਸ਼ਨ ਬਿਲਕੁਲ ਵੀ ਨਾ ਹੋਵੇ ਇਹ ਜਿਹੜਾ ਕਿਉਂਕਿ ਦਰਿਆ ਬਿਆਸ ਦਾ ਕੰਡਾ ਇਹਨੂੰ 100 ਮੀਟਰ ਦਾ ਘੱਟੋ ਘਾਟ ਚੌੜਾਈ ਦੇ ਦਿਦੋ ਇਨੁਕ ਜਿਹੜਾ ਵੀ ਪੜਦਾ ਉਥੇ 307 ਦਾ ਪਰਚਾ ਪਾਇਆ ਜਾਵੇ ਤਾਂ ਇਹਦਾ ਇਹਦਾ ਕਰ ਰਹੇ ਨੇ ਜੋ ਵੀ ਪ੍ਰੋਵੀਜ਼ਨਸ ਆ ਗਈਆਂ ਸਟੇਪਸ ਆਬ ਦੇਖ ਲਿਓ ਕਿਉਂਕਿ ਉਹ ਇਹਦਾ ਫੋਰੈਸਟ ਵੀ ਆਏਗਾ ਕੁਝ ਕੁਝ ਤੁਹਾਡਾ ਸੈਂਟਰ ਗਵਰਨਮੈਂਟ ਦੇ ਅੰਡਰ ਵੀ ਆਏਗਾ ਨੈਸ਼ਨਲ ਗਵਰਨਮੈਂਟ ਦੇ ਇਹ ਤੁਹਾਡੇ ਕੋਲ ਨਹੀਂ ਤਾਂ ਮਨੇ ਸਾਰਾ ਕੁਝ ਤਾਂ ਦੇਖੋ ਹੀ ਨਹੀਂ ਆਪਾਂ ਇਹ ਸਾਰਾ ਦੇਖ ਕੇ ਪਰ ਤੁਸੀਂ ਕਿਉਂਕਿ ਗੱਲ ਠੀਕ ਹੈ ਤੁਹਾਡੀ ਜਦੋਂ ਕੰਡੇ ਪਟਦੇ ਫਿਰ ਉਸ ਤੋਂ ਹਿਸਾਬ ਨਾਲ ਪ੍ਰੋਬਲਮ ਕੰਡੇ ਨਾਲ ਪੱਟੇ ਜਾਂਦਾ ਪਰ ਉਹ ਵਾਈਡ ਨਹੀਂ ਸਕਦੀ ਫਾਇਦਾ ਨਹੀਂ ਬਣੇ ਜੇ ਜੇ 100 ਮੀਟਰ ਨਾਲ ਪਟਿਆ ਹੁੰਦਾ ਦੇਖੋ ਨਾਲ ਲੋੜੀ ਨਹੀਂ ਪੈਣੀ ਇੱਕ ਪ੍ਰਧਾਨ ਜੀ ਆਪਣੇ ਜਿੰਨੇ ਵੀ ਤੁਹਾਡੇ ਪਿੰਡ ਹੈ ਨਾ ਦੀ ਇੱਕ ਕਮੇਟੀ ਬਣਾਓ ਜੇ ਕੋਈ ਜੇ ਕੋਈ ਪ੍ਰੋਬਲਮ ਕਰਦਾ ਹੈ ਉਹ ਰੋਕੋ ਜੇ ਫਿਰ ਵੀ ਨਹੀਂ ਹਰਦਾ ਫਿਰ ਸਾਨੂੰ ਦੱਸੋ ਸਰ ਸਾਡੇ ਕੋਲ ਨਾ ਸਮਾਂ ਨਹੀਂ ਹੈਗਾ ਨਾ ਹੋਵੇ ਸਰ ਮਾਇਆ ਕਮੇਟੀ ਤਾਂ ਬਣਾ ਹੀ ਸਕਦੇ ਨਾ ਦੇਖ ਰਹਿਤਾਂ ਕਰ ਹੀ ਸਕਦੇ ਨਾ ਦਿਨ ਰਾਤ ਤਾਂ ਜਾਗਿਆ ਜਾ ਹੀ ਸਕਦਾ ਤਾਂ ਤੁਸੀਂ ਪਹਿਰਾ ਦਿਓ ਤੁਹਾਡੇ ਨਾਲ